ਆਹ ਦੇਖੋ ਜੀ, ਸਾਡਾ ਹੁਣ ਮਟਨ ਤੰਦੂਰੀ ਰੋਲ ਬਣ ਕੇ ਤਿਆਰ ਹੋ ਚੁੱਕਾ ਆ। ਹੁਣ ਤੁਹਾਨੂੰ ਇਹਦੀ ਪ੍ਰੈਜੈਂਟੇਸ਼ਨ ਦਿਖਾਉਂਦੇ ਆ ਵੀ ਅਸੀਂ ਕਿੱਦਾਂ ਦਿੰਦੇ ਆ। ਬੜੇ ਪਿਆਰ ਨਾਲ ਅਸੀਂ ਇਹਨੂੰ ਬਾਹਰ ਕੱਢ ਲਾਂਗੇ। ਆਹ ਹੁਣ ਆਪਾਂ ਦਾ ਮੰਮੀ ਮਟਨ ਤੰਦੂਰੀ ਰੋਲ ਤਿਆਰ ਕਰਨ ਲੱਗੇ ਆ ਜੀ। ਬਾਈ, ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ ਵਿੱਚ, ਤੁਸੀਂ ਆਪ ਦੇਖੋਗੇ ਵੀ ਚੀਜ਼ ਬਣਦੀ ਵੀ ਆ ਵਾਕਈ। ਆਹ ਹੁਣ ਆਪਣਾ ਕੀਮਾ ਆ ਗਿਆ। ਕੀਮੇ ਨੂੰ ਆਪਾਂ ਹੁਣ ਆਟੇ ਦੇ ਵਿੱਚ ਪਾ ਲਿਆ ਹੋਇਆ ਨਾਲ ਮਾੜਾ ਜਿਹਾ, ਵੀ ਪੂਰਾ ਗਿੱਲਾ ਹੁੰਦਾ ਕੀਮਾ, ਸੌਖਾ ਨਹੀਂ ਹੁੰਦਾ ਸੀਖ ਦੇ ਵਿੱਚ ਭਰਨਾ, ਇਸ ਲਈ ਅਸੀਂ ਇਹਦੀ ਪਕੜ ਬਣਾਉਣ ਨੂੰ ਕਰ ਲਈਦਾ।
ਅੱਛਾ, ਵਾਹ ਬਈ ਵਾਹ।
ਆਹ ਦੇਖ ਲਓ ਜੀ, ਐਡੀ ਵੱਡੀ ਬੋਲ ਰਹੂਗੀ ਇਹਦੇ ਵਿੱਚ ਵੀ।
ਵਾਹ ਬਈ ਵਾਹ। ਜੇ ਕੋਈ ਕਸਟਮਰ ਆਂਦਾ, ਉਹਦੇ ਨਾਲ ਹੀ ਸਾਹਮਣੇ ਹੀ ਬਣਾਉਂਦੇ?
ਬਿਲਕੁਲ ਜੀ ਬਿਲਕੁਲ, ਸਾਡੀ ਲਾਈਵ ਕਿਚਨ ਹੈ ਜੀ। ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਸਾਡਾ ਕੋਈ ਲੁਕੋ ਵਾਲਾ ਕੰਮ ਨਹੀਂ ਹੈਗਾ, ਸਾਡੇ ਕੋਲ ਲਾਈਵ ਕਿਚਨ ਆ।
ਤੇ ਭਾਜੀ, ਇਹਨੂੰ ਬਣਨ ਨੂੰ ਕਿੰਨਾ ਟਾਈਮ ਲੱਗ ਜਾਏਗਾ?
ਤੇ ਵੀਰੇ, ਬਸ ਜਿਹੜੀ ਇਹਦੀ ਮੁਸ਼ੱਦਤ ਹੁੰਦੀ ਹੈ, ਇਹਨੂੰ ਸੀਖ ਦੇ ਵਿੱਚ ਭਰਨ ਨੂੰ ਹੁੰਦੀ ਆ, ਬਣਨ ਨੂੰ ਇਹਨੂੰ 2-4 ਮਿੰਟ ਹੀ ਲੱਗਦੇ ਨੇ ਬਸ।
ਅੱਛਾ ਜੀ।
ਭਾਜੀ, ਕੀਮਾ ਸਾਡਾ ਸਵੇਰੇ ਤਿਆਰ ਹੋ ਜਾਂਦਾ ਜੀ, ਰਾਤ ਤੱਕ ਸਾਰਾ ਲਾ ਕੇ ਇਹਨਾਂ ਨੂੰ 4 ਤੋਂ 5 ਘੰਟੇ ਲੱਗਦੇ ਆ ਇਹਨੂੰ। ਪਹਿਲਾਂ ਸਵੇਰੇ ਸਾਜਰੇ ਆ ਕੇ ਅਸੀਂ ਪਹਿਲਾਂ ਕੀਮਾ ਹੀ ਬਿਠਾਉਂਦੇ ਆ ਜੀ।
ਅੱਛਾ, ਹਰ ਚੀਜ਼ ਨੂੰ ਟਾਈਮ ਲੱਗਦਾ।
ਜਿਹੜੀ ਟਾਈਮ ਲਾ ਕੇ ਚੀਜ਼ ਬਣੂਗੀ ਜੀ, ਉਹ ਚੀਜ਼ ਦਾ ਟੇਸਟ ਆਪੇ ਤੁਹਾਨੂੰ ਪਤਾ ਲੱਗੂਗਾ।
ਵਾਹ ਬਈ ਵਾਹ।
ਭਾਈ, ਜਿਵੇਂ ਹੁਣ ਉਹਨਾਂ ਨੇ ਮੰਮੀ ਨੂੰ ਪੱਟੀਆਂ ਦੇ ਵਿੱਚ ਬੰਨਿਆ ਹੁੰਦਾ ਸੀ, ਮੈਂ ਤੁਹਾਨੂੰ ਕਿਹਾ ਨਾ, ਇਹਨੂੰ ਵੀ, ਕੀਮੇ ਨੂੰ ਵੀ ਆਪਾਂ ਪੱਟੀਆਂ ਦੇ ਵਿੱਚ ਬੰਨ ਲਾਂਗੇ। ਤੇ ਸਾਡਾ ਕੀਮਾ ਵੀ ਆਜ਼ਾਦ ਨਹੀਂ ਹੋ ਪਾਊਗਾ, ਜਿਵੇਂ ਮੰਮੀ ਨਹੀਂ ਆਜ਼ਾਦ ਹੋ ਪਾਈ।
ਅੱਛਾ, ਇਹਨੂੰ
ਇਹ ਪੱਟੀ ਲੱਗੇ ਜੇ ਭਾਜੀ ਬੰਨਣ ਇਹਦੇ ਉੱਪਰ?
ਹਾਂਜੀ ਹਾਂਜੀ, ਬਿਲਕੁਲ ਜੀ।
ਵਾਹ ਬਈ ਵਾਹ, ਮਹਾਰਾਜ, ਤੁਸੀਂ ਤੇ ਡਾਕਟਰ ਬਣ ਗਏ ਭਾਜੀ।
ਬਸ ਜੀ ਬਸ।
ਲਓ ਜੀ, ਕਰੋ ਚੈੱਕ ਇੱਧਰ ਵੀਰ ਹੋਣ ਡੈ ਪਏ ਜੀ ਪੱਟੀ ਕਰਨ।
ਵਾਹ ਬਈ ਵਾਹ।
ਵੀ ਤੁਸੀਂ ਦੇਖ ਹੀ ਸਕਦੇ ਹੋ ਵੀ ਮਤਲਬ ਸੌਖਾ ਕੰਮ ਨਹੀਂ ਹੈਗਾ ਕੀਮੇ ਨੂੰ ਇੱਦਾਂ ਬੰਨਣਾ।
ਏਦਾਂ ਮੰਮੀ ਨੂੰ ਕਿੱਦਾਂ ਬੰਨਣਾ ਕੀਮੇ ਨੂੰ।
ਬਸ ਜੀ ਬਸ। ਹਾਂ, ਮਟਨ ਤੰਦੂਰੀ ਰੋਲ ਤਿਆਰ ਹੋਣ ਲੱਗਾ, ਇਹਨੂੰ ਅਸੀਂ ਹੁਣ ਤੰਦੂਰ 'ਚ ਸਿੱਟ ਦਾਂਗੇ। ਇਹਦੀ ਜਿਹੜੀ ਤੁਹਾਨੂੰ ਮੈਂ ਪ੍ਰੈਜੈਂਟੇਸ਼ਨ ਦਿਖਾਊਂਗਾ, ਤੁਸੀਂ ਆਪੇ ਕਹੋਗੇ ਵੀ ਚੀਜ਼ ਹੈ ਜੀ। ਆਹ ਸਾਡਾ ਰੋਲ ਬਣ ਕੇ ਤਿਆਰ ਹੋ ਚੁੱਕਾ ਆ। ਹੁਣ ਇਹਨੂੰ 2 ਕੁ ਮਿੰਟ ਦੇ ਵਿੱਚ ਵਿੱਚ ਸਾਡਾ ਸਮੋਕੀ ਫਲੇਵਰ ਆ ਜਾਊਗਾ ਇਹਦੇ 'ਚ।
ਠੀਕ ਹੈ ਜੀ, ਠੀਕ ਹੈ।
ਇਹਨੂੰ ਵੀ ਸਾਈਡ ਤੇ ਲਾ ਦੇਣਾ ਤੰਦੂਰ 'ਚ ਹੀ ਇਹਨੂੰ।
ਹਾਂਜੀ।
ਲਾ ਦਿਓ, ਤੰਦੂਰ 'ਚ ਹੀ ਲਾ ਦਿਓ।
ਆਹ ਦੇਖੋ ਜੀ, ਸਾਡਾ ਹੁਣ ਮਟਨ ਤੰਦੂਰੀ ਰੋਲ ਬਣ ਕੇ ਤਿਆਰ ਹੋ ਚੁੱਕਾ ਆ। ਹੁਣ ਤੁਹਾਨੂੰ ਇਹਦੀ ਪ੍ਰੈਜੈਂਟੇਸ਼ਨ ਦਿਖਾਉਂਦੇ ਆ ਵੀ ਅਸੀਂ ਕਿੱਦਾਂ ਦਿੰਦੇ ਆ। ਬੜੇ ਪਿਆਰ ਨਾਲ ਅਸੀਂ ਇਹਨੂੰ ਬਾਹਰ ਕੱਢ ਲਾਂਗੇ।
ਏਦਾਂ ਮੰਮੀ ਪੂਰੀ ਲੁਕੋ ਕੇ ਰੱਖੀ ਹੋਈ ਆ।
ਬਿਲਕੁਲ ਜੀ ਬਿਲਕੁਲ। ਹੁਣ ਇਹਦਾ ਮਟਨ ਤੰਦੂਰੀ ਰੋਲ ਦਾ ਸੰਧੂਰ ਲਾਵਾਂਗੇ ਆਪਾਂ।
ਸੰਧੂਰ?
ਬਿਲਕੁਲ ਜੀ ਬਿਲਕੁਲ। ਹੁਣ ਸੁਰਖੀ ਬਿੰਦੀ ਲਾਵਾਂਗੇ ਨਾ ਆਪਾਂ ਇਹਨੂੰ, ਜਿਹਨੂੰ ਪੰਜਾਬੀ 'ਚ ਕਹਿੰਦੇ ਆ। ਆਹ ਦੇਖੋ ਜੀ।
ਲਓ ਜੀ, ਭਾਜੀ ਨੇ ਕਰਤੀ ਜੀ ਹੁਣ ਕਟਿੰਗ ਹੈ। ਕੀਮਾ ਭਾਜੀ ਪੂਰਾ ਲੋਡਡ ਪਾਇਆ ਤੁਸੀਂ ਵਿੱਚ, ਕੋਈ ਕੰਜੂਸੀ ਨਹੀਂ ਕੀਤੀ ਆ।
ਬਿਲਕੁਲ ਜੀ, ਬਿਲਕੁਲ।
ਬਾਹਰ ਆਉਣ ਡਿਆ ਜੀ, ਵੇਖੋ ਪੀਸਾਂ ਜੋ।
ਜਿਹੜੇ ਮਰਜ਼ੀ ਤੁਸੀਂ ਪੀਸ ਲੈ ਲਿਓ, ਸਾਰਿਆਂ ਦੇ ਵਿੱਚ ਤੁਹਾਨੂੰ ਕੀਮਾ ਪੂਰਾ ਭਰਪੂਰ ਮਿਲੂਗਾ।
ਸਹੀ ਹੈ ਜੀ।
ਸਾਰੇ ਤੁਹਾਨੂੰ ਇਹਦੀ ਪਲੇਟਿੰਗ ਕਰਕੇ ਦਿਖਾਉਂਦੇ ਹਾਂ ਵੀ ਪਲੇਟਿੰਗ ਕਿੱਦਾਂ ਰਹੂਗੀ। ਆਹ ਦੇਖੋ ਜੀ,
ਭਾਜੀ, ਕਿਹੜਾ ਮਸਾਲਾ ਆ ਗਿਆ?
ਇਹ ਚਾਟ ਮਸਾਲਾ ਸਾਡਾ ਆਪਣਾ ਬਣਿਆ ਹੋਇਆ, ਬਜ਼ਾਰੀ ਚਾਟ ਮਸਾਲਾ ਨਹੀਂ ਹੈਗਾ ਜੀ।
ਇਹ ਵੀ ਸੀਕਰਟ ਮਸਾਲਾ ਤਾਂ ਨਹੀਂ ਭਾਜੀ ਤੁਹਾਡਾ ਕੋਈ?
ਨਹੀਂ ਭਾਈ, ਸੀਕਰੇਟ ਮਸਾਲਾ ਤਾਂ ਕੀ ਹੁੰਦਾ, ਨਾਰਮਲ ਚਾਟ ਮਸਾਲਾ ਹੀ ਆ ਇਹ।
ਠੀਕ ਹੈ ਜੀ।
ਇਹ ਹੁਣ ਆ ਗਿਆ ਜੀ ਨਿੰਬੂ, ਪੂਰਾ ਚਟਪਟਾ ਫਲੇਵਰ ਰਹੂਗਾ ਇਹਦੇ ਵਿੱਚ।
ਵਾਹ ਬਈ ਵਾਹ, ਮੇਰਾ ਪੂਰੀ ਜੈ ਜੈਕਾਰ ਕਰਾਉਣ ਦੇ ਜੇ।
ਆ ਹੁਣ ਉੱਪਰ ਆ ਗਏ ਜੀ French fries,
okay.
ਨਾਲ ਆ ਗਈ ਸਾਡੀ ਆਪਣੀ ਬਣੀ ਹੋਈ ਟਾਟਰ ਸੌਸ।
ਇਹ ਆਪ ਤਿਆਰ ਕੀਤੀ ਭਾਈ ਤੁਸੀਂ?
ਬਿਲਕੁਲ ਜੀ, ਬਿਲਕੁਲ।
ਲਓ ਜੀ।
ਓਕੇ
ਆਪਣੇ ਦਾ ਮੰਮੀ ਮਟਨ ਤੰਦੂਰੀ ਰੋਲ ਬਣ ਕੇ ਤਿਆਰ ਹੋ ਚੁੱਕੇ ਹੋਏ ਆ ਜੀ ਹੁਣ।
ਓਕੇ ਭਾਜੀ।
ਬਿਲਕੁਲ ਜੀ, ਬਿਲਕੁਲ।
ਇਹਦਾ ਪ੍ਰਾਈਸ ਕੀ?
ਇਹ ਪ੍ਰਾਈਸ ਭਾਜੀ ਕੀ ਜੀ ਇਹਦਾ?
ਇਹਦਾ ਪ੍ਰਾਈਸ ਸਾਡਾ ਰਹੂਗਾ ਜੀ 400 ਰੁਪਏ। ਸਾਡਾ ਪਿਓਰ ਕੀਮਾ ਵਾ, ਫਰੋਜ਼ਨ ਨਹੀਂ ਯੂਜ਼ ਕਰਦੇ, ਇਸ ਕਰਕੇ ਅਸੀਂ ਉਸ ਹਿਸਾਬ ਦਾ ਰੇਟ ਰੱਖਿਆ ਹੋਇਆ ਜੀ।
ਤੇ ਕੋਈ ਲੋਕੇਸ਼ਨ ਦੱਸ ਦਿਓ ਭਾਜੀ ਆਪਣੀ ਸ਼ਾਪ ਦੀ।
ਖਾਣ ਵਾਸਤੇ ਆਉਣਾ ਪਊਗਾ ਜੀ ਤੁਹਾਨੂੰ ਲੁਧਿਆਣੇ ਦੇ ਵਿੱਚ CMC ਦੇ ਲਾਗੇ ਪਾਵਾ ਰੋਡ ਸਾਡੀ ਪੈਂਦੀ ਹੈ ਜੀ। ਸਵਾਦ ਟੇਸਟ ਵਿਦ ਪਿਓਰਟੀ ਸਾਡੇ ਆਊਟਲੈਟ ਦਾ ਨਾਮ ਰਹੂਗਾ। ਸਾਡੇ ਕੋਲੇ ਫੈਮਿਲੀ ਡਾਈਨਿੰਗ ਅੰਦਰ ਅਵੇਲੇਬਲ ਹੈ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਨੰਬਰ ਰਹੂਗਾ ਜੀ ਮੇਰਾ 999157 73519।